ਅੱਜ ਸੁਜਾਨਪੁਰ ਨਗਰ ਕੌਂਸਲ ਦੇ ਵਾਟਰ ਸਪਲਾਈ ਦੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਾਤਾਰ 2 ਸਾਲ ਤੋਂ ਇੱਥੇ ਜੱਗ ਦਾ ਆਯੋਜਨ ਕਰ ਰਹੇ ਹੈ। ਇਸ ਵਿੱਚ ਮੈਂ ਇਸ ਟੀਮ ਦੇ ਕਾਫੀ ਸਰਾਹਨਾ ਕਰਦੀ ਹਾਂ ਕਿ ਇੱਕ ਬੜਾ ਅੱਛਾ ਕਦਮ ਇਹਨਾਂ ਨੇ ਚੁੱਕਿਆ ਦਾ ਹੈ। ਸੋਨ ਮਹੀਨੇ ਦੇ ਜੋ ਅੱਜ ਦਿਨ ਚਲੇ ਕਰਦੇ ਆ, ਉਹਦੇ ਵਿੱਚ ਭੋਲੇਨਾਥ ਨੂੰ ਇਹ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਜੱਗ ਦਾ ਆਯੋਜਨ ਕੀਤਾ। ਮੈਂ ਇਸ ਟੀਮ ਨੂੰ ਹਾਰਦਿਕ ਵਧਾਈ ਦਿੰਦੀ ਹਾਂ ਤੇ ਈਸ਼ਵਰ ਭਗਵਾਨ ਅੱਗੇ ਪ੍ਰਾਰਥਨਾ ਕਰਨੀ ਹਾਂ ਕਿ ਇਹਨਾਂ ਤੇ ਆਪਣੀ ਮਿਹਰ ਕਿਰਪਾ ਬਣਾਈ ਰੱਖੇ।
ਜੈ ਸ਼ੰਕਰ ਕੀ। ਅੱਜ ਸੌਣ ਮਹੀਨੇ ਦੇ ਮਹੀਨਾ ਚੱਲ ਰਿਹਾ, ਬਹੁਤ ਪਵਿੱਤਰ ਮਹੀਨਾ। ਇਸ ਮਹੀਨੇ ਨੂੰ ਦੇਖਦੇ ਹੋਏ ਅਸੀਂ ਵੀ ਸਾਰੇ ਨਗਰ ਕੌਂਸਲ ਦੇ ਸਮੂਹ ਨੇ ਇਹ ਇੱਕ ਉਹ ਯੋਜਨਾ ਬਣਾਈ ਕਿ ਕਿਉਂ ਨਾ ਅਸੀਂ ਵੀ ਇੱਥੇ ਇੱਕ ਲੰਗਰ ਕੀਤਾ ਜਾਏ। ਪਿਛਲੇ ਸਾਲ ਵੀ ਅਸੀਂ ਕੀਤਾ ਸੀ, ਉਹ ਸ਼ਿਵਰਾਤਰੀ ਤੇ ਕੀਤਾ ਸੀ। ਇਸ ਵਾਰ ਸਾਰਿਆਂ ਨੇ ਕੀਤਾ ਕਿ ਕਿਉਂ ਨਹੀਂ ਸੌਣ ਮਹੀਨੇ ਦੇ ਵਿੱਚ ਹੀ ਕੀਤਾ ਜਾਵੇ। ਬਾਕੀ ਪ੍ਰਧਾਨ ਜੀ ਸ਼੍ਰੀਮਤੀ ਅਨੁਰਾਧਾ ਬਾਲੀ ਜੀ, ਜਦੋਂ ਦੇ ਸਾਡੇ ਪ੍ਰਧਾਨ ਬਣੇ ਦੇ ਆ, ਸਾਡਾ ਉਤਸ਼ਾਹ ਵਧੇ ਦਾ। ਸਾਡੇ ਨਾਲ ਸਾਰੇ ਆਪਣਾ ਸਮੂਹ ਨਗਰ ਕੌਂਸਲ ਦੇ ਸਾਰੇ ਕਰਮਚਾਰੀ ਰਲ ਜਾਂਦੇ, ਕਿਉਂਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਇਹ ਸਾਰਿਆਂ ਰਲ ਮਿਲ ਕੇ ਹੀ ਕੰਮ ਕੀਤਾ ਜਾਂਦਾ। ਇਸ ਕਰਕੇ ਸਾਰਿਆਂ ਦਾ ਸਾਥ ਲੈ ਕੇ ਅਸੀਂ ਇਹ ਅੱਜ ਦਾ ਦਿਨ ਨਿਸ਼ਚਿਤ ਕੀਤਾ ਤੇ ਸਾਰਿਆਂ ਨੇ ਅੱਜ ਦਾ ਲੰਗਰ ਦਾ ਪ੍ਰੋਗਰਾਮ ਕੀਤਾ। ਤੇ ਪ੍ਰਧਾਨ ਜੀ ਹੋਣਾਂ ਦੀ ਬੜੀ ਮਿਹਰਬਾਨੀ ਹੈ ਜੀ, ਇਹਨਾਂ ਨੂੰ ਟਾਈਮ ਮੰਗਿਆ, ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਇੱਥੇ ਵਾਟਰ ਸਪਲਾਈ ਤੇ ਆਏ ਨਾ, ਸਾਡਾ ਹੌਸਲਾ ਵਧਾਈ ਕੀਤੀ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਵੀ, ਪੂਰੇ ਨਗਰ ਕੌਂਸਲ ਸਮੂਹ ਦਾ, ਪੂਰੇ ਸ਼ਹਿਰ ਦਾ, ਤਾਂ ਜੋ ਇਹ ਵਾਟਰ ਸਪਲਾਈ ਵੀ ਠੀਕ ਠਾਕ ਚੱਲਦੀ ਰਹੇ ਔਰ ਪੂਰੇ ਸ਼ਹਿਰ ਨੂੰ ਠੀਕ ਠਾਕ ਪਾਣੀ ਮਿਲਦਾ ਰਹੇ। ਜੈ ਸ਼ੰਕਰ ਕੀ, ਜੈ ਭੋਲੇਨਾਥ।
ਹਾਂਜੀ, ਸੋਨ ਮਹੀਨੇ ਦੇ ਪਾਵਨ ਅਵਸਰ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਾਟਰ ਸਪਲਾਈ ਤੇ ਲੰਗਰ ਲਗਾਇਆ ਗਿਆ ਹੈ। ਤੇ ਹਰ ਪ੍ਰਭੂ ਪਰਮਾਤਮਾ ਆਪਣੀ ਮਿਹਰ ਭਰਾ ਹੱਥ ਹਰ ਬੰਦੇ ਤੇ ਬਣਾਏ ਰੱਖੇ।